ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਦੀਪ ਦਸ਼ਾਨੰਦ, ਰਾਵਣ ਸੈਨਾ ਮਿਸ਼ਨ ਅੰਬੇਡਕਰ ਤੋਂ ਰਾਸ਼ਟਰੀ ਪ੍ਰਧਾਨ।
ਅੱਜ ਬੰਦ ਦੀ ਕਾਲ ਦਿੱਤੀ ਗਈ।
ਇਹ ਬੰਦ ਦੀ ਕਾਲ ਜਿਹੜਾ ਜੀ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਹੈ, ਜਿਹੜੀ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਆ ਛੇੜਛਾੜ ਕੀਤੀ ਗਈ ਸੀ, ਤੇ ਉਸ ਸਬੰਧ ਦੇ ਵਿੱਚ ਜਿਹੜਾ ਉਸ ਦੋਸ਼ੀ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ, ਲੇਕਿਨ ਜਿਹੜੀਆਂ ਉਹਦੇ ਪਿੱਛੇ ਸਾਜ਼ਿਸ਼ਾਂ ਨੇ, ਹਾਲੇ ਤੱਕ ਉਹਨਾਂ ਦਾ ਪਰਦਾ ਅਹ, ਨਕਾਬ ਬੇਨਕਾਬ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨੇ ਵੀ ਅੱਜ ਹਫ਼ਤੇ ਤੋਂ ਜ਼ਿਆਦਾ ਹੋ ਚੱਲਿਆ, ਲੇਕਿਨ ਹਾਲੇ ਤੱਕ ਉਹ ਬੰਦੇ ਟਰੇਸ ਨਹੀਂ ਕੀਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਵਾਇਆ। ਇਸ ਕਰਕੇ ਅੱਜ ਤੋਂ ਤਿੰਨ ਦਿਨ ਪਹਿਲਾਂ ਸਤਾਈ ਤਰੀਕ ਨੂੰ ਵੀ ਰਾਵਣ ਸੈਨਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਸ਼ਹਿਰ ਦੇ ਵਿੱਚ ਤੇ ਮੰਗ ਕੀਤੀ ਗਈ ਤੀਹ ਤਰੀਕ ਨੂੰ ਫਿਰੋਜ਼ਪੁਰ ਬੰਦ ਕਰਾਂਗੇ। ਅੱਜ ਵਾਲਮੀਕੀ ਸਮਾਜ, ਰਵਿਦਾਸੀਆ ਭਾਈਚਾਰਾ ਵੱਡਾ ਇਕੱਠ ਕਰਕੇ ਜਿਹੜਾ ਉਹ ਫਿਰੋਜ਼ਪੁਰ ਬੰਦ ਦੀ ਕਾਲ ਦਿੱਤੀ ਗਈ ਆ ਤੇ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ, ਪ੍ਰਸ਼ਾਸਨ ਦਾ ਸਹਿਯੋਗ ਆ। ਸਾਡਾ ਆਪਣਾ ਸ਼ਹਿਰ ਹੈ, ਅਸੀਂ ਨਹੀਂ ਚਾਹੁੰਦੇ ਬਿਲਕੁਲ ਵੀ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਫਿਰੋਜ਼ਪੁਰ 'ਚ ਹੋਵੇ। ਤੇ ਦੂਸਰੀ ਗੱਲ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਕੁਝ ਵੀਰਾਂ ਨੇ ਕੱਲ ਪਰਸੋਂ ਜਦੋਂ ਜਲੰਧਰ ਬੰਦ ਹੋਇਆ, ਜਲੰਧਰ ਦੇ ਵਿੱਚ ਜਦੋਂ ਸਾਡੇ ਵੀਰ ਬੰਦ ਕਰਵਾ ਰਹੇ ਸੀ, ਉੱਥੇ ਖਾਲਿਸਤਾਨੀ ਲੋਕ ਜਿਹੜੇ ਆ ਉਹ ਝੰਡੇ ਲੈ ਕੇ, ਖਾਲਿਸਤਾਨ ਲੋਕ ਝੰਡੇ ਲੈ ਕੇ ਉਹ ਸਾਡੇ ਲੋਕਾਂ ਦਾ, ਵੀਰਾਂ ਦਾ ਵਿਰੋਧ ਕਰਨ ਆ ਗਏ। ਮਤਲਬ ਇਸ ਤੋਂ ਕਲੀਅਰ ਸਾਨੂੰ ਇਹ ਵੀ ਸ਼ੱਕ ਪੈ ਰਿਹਾ ਵੀ ਇਹ ਖਾਲਿਸਤਾਨੀਆਂ ਦੀ ਸਾਜ਼ਿਸ਼ ਤਾਂ ਨਹੀਂ ਕਿਤੇ, ਵੀ ਇਹ ਸਾਜ਼ਿਸ਼ ਖਾਲਿਸਤਾਨੀਆਂ ਦੀ ਨਹੀਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਬਾ ਸਾਹਿਬ ਅੰਬੇਡਕਰ ਦਰਬਾਰ ਸਾਹਿਬ ਅਹ, ਸਿੱਖ ਧਰਮ ਅਪਣਾਉਣ ਵਾਸਤੇ ਪਹੁੰਚ ਰਹੇ ਸੀ, ਉਦੋਂ ਵੀ ਇਹਨਾਂ ਹੀ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਗੁਰਦੁਆਰੇ 'ਚ ਵੜਨ ਨਹੀਂ ਦਿੱਤਾ ਗਿਆ ਸੀ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸ਼ਾਇਦ ਇਸ ਖਾਲ- ਸ਼ਰਾਰਤ ਜਿਹੜੀ ਉਹਨਾਂ ਦੀ ਹੋ ਸਕਦੀ ਹੈ, ਤੇ ਲੇਕਿਨ ਇੱਕ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਇਨਸਾਫ ਨਹੀਂ ਮਿਲਦਾ ਤੇ ਟ੍ਰੇਲਰ ਦਿਖਾਇਆ, ਫਿਰ ਇਹ ਪੂਰੀ ਫਿਲਮ ਦਿਖਾਵਾਂਗੇ, ਲਗਾਤਾਰ ਇਹ ਪੂਰਾ ਭਾਰਤ ਬੰਦ ਕਰਵਾਵਾਂਗੇ।
ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਘਟਨਾ ਨੂੰ ਦੇਖ ਰਹੇ ਆ ਵੀ ਸ਼ਾਇਦ ਇਹ ਆਪਸੀ ਇੱਕ ਅਹ, ਸਾਜ਼ਿਸ਼, ਲੜਾਈ ਕਰਾਉਣ ਦੀ ਸਾਜ਼ਿਸ਼ ਵੀ ਆ।
ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਹੋ ਸਕਦਾ ਇਹ ਆਰਐਸਐਸ ਦੀ ਸਾਜ਼ਿਸ਼ ਹੋਵੇ, ਹੋ ਸਕਦਾ ਖਾਲਿਸਤਾਨੀ ਦੀ ਸਾਜ਼ਿਸ਼ ਹੋਵੇ, ਲੇਕਿਨ ਇਸ ਦੀ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ, ਇਹਦੀ ਜਿਹੜੀ ਆ ਇਨਕੁਆਇਰੀ ਜਿਹੜੀ ਆ ਜੁਡੀਸ਼ੀਅਲੀ ਸੁਪਰੀਮ ਕੋਰਟ ਵੱਲੋਂ ਕਰਵਾਈ ਜਾਵੇ, ਕਿਉਂਕਿ ਪੁਲਿਸ ਨੇ ਦੇਖਣ ਨਹੀਂ ਜਾਣਾ ਦੁਬਈ 'ਚ ਤਿੰਨ ਮਹੀਨੇ ਪਹਿਲਾਂ ਇਹ ਬੰਦਾ ਤਿੰਨ ਮਹੀਨੇ ਤੋਂ ਪਹਿਲਾਂ ਦੁਬਈ ਰਹਿ ਰਿਹਾ ਸੀ, ਇਹ ਦੁਬਈ 'ਚ ਕੀ ਕਰਦਾ ਸੀ, ਕਿਹੜੇ ਦੇ ਟੱਚ 'ਚ ਸੀ, ਇਹ ਸਿਰਫ ਇਨਕੁਆਇਰੀ ਜਿਹੜੀ ਜੁਡੀਸ਼ੀਅਲੀ ਹੋ ਸਕਦੀ ਆ, ਉਹਦੇ ਨਾਲ ਹੀ ਸਾਹਮਣੇ ਆ ਸਕਦਾ। ਬੜੀ ਦੁਖਦਾਈ ਘਟਨਾ ਹੈ, ਬਹੁਤ ਦੁੱਖ ਹੈ ਸਾਡੇ ਮਨਾਂ ਤੇ, ਮਨਾਂ ਦੇ ਵਿੱਚ। ਪੂਰੇ ਫਿਰੋਜ਼ਪੁਰ ਦੇ ਵਿੱਚ ਹਰੇਕ ਬੰਦੇ ਦੇ ਮਨ 'ਚ ਰੋਸ਼ ਆ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਸਮਾਨਤਾ ਦੀ ਗੱਲ ਕਰਦੇ ਆ, ਹਰੇਕ ਧਰਮ, ਹਰੇਕ ਵਰਗ ਨੂੰ ਬਰਾਬਰਤਾ ਦਾ ਅਧਿਕਾਰ ਦਿੰਦੇ ਆ, ਲੇਕਿਨ ਅੱਜ ਉਸੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਤੋੜੀ ਜਾ ਰਹੀ ਹੈ। ਬੜੀ ਸ਼ਰਮਨਾਕ ਗੱਲ ਹੈ। ਤੇ ਅੱਜ ਦੱਸਣਾ ਚਾਹੂੰਗਾ ਹੋਰ ਕਿ ਬਾਬਾ ਸਾਹਿਬ ਅੰਬੇਡਕਰ ਨੇ ਸਾਰਿਆਂ ਲਈ ਕੀਤਾ, ਲੇਕਿਨ ਅੱਜ ਜਿਹੜੇ ਇੱਕ ਔਰਤ, ਇੱਕ ਭੈਣ ਜਿਹੜੀ ਕਿਸੇ ਵੀ ਜਾਤੀ ਤੋਂ ਹੋ ਸਕਦੀ ਆ, ਉਹ ਕਿਤੇ ਸੜਕਾਂ ਤੇ ਦਿਖਾਈ ਨਹੀਂ ਦੇ ਰਹੀ, ਜਦਕਿ ਉਹਨਾਂ ਲਈ ਬਾਬਾ ਸਾਹਿਬ ਅੰਬੇਡਕਰ ਨੇ ਵੋਟ ਪਾਉਣ ਦਾ ਅਧਿਕਾਰ ਦਿੱਤਾ, ਉਹਨਾਂ ਨੂੰ ਆਜ਼ਾਦੀ ਨਾਲ ਜੀਵਨ ਦੇਣ ਦਾ ਅਧਿਕਾਰ ਦਿੱਤਾ। ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਲਿਖਿਆ ਗਿਆ, ਉਸ ਤੋਂ ਬਾਅਦ ਹੀ ਜਿਹੜਾ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਹੈ। ਸੋ ਬੜੀ ਦੁੱਖ ਦੀ ਗੱਲ ਹੈ, ਨਹੀਂ ਇਨਸਾਫ ਮਿਲਦਾ ਤੇ ਲਗਾਤਾਰ ਸੰਘਰਸ਼ ਜਾਰੀ ਰਹੇਗਾ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੀ, ਮੈਂ ਆਦਿ ਧਰਮ ਸਮਾਜ ਦਾ ਜ਼ਿਲ੍ਹਾ ਪ੍ਰਮੁੱਖ ਹਾਂ।
ਅੱਜ ਬੰਦ ਦੀ ਕਾਲ
ਸਨਮਾਨ ਦੇ ਬਾਬਾ ਸਾਹਿਬ ਕੇ ਸਨਮਾਨ ਨੇ ਸਮੂਹ ਜਥੇਬੰਦੀਆਂ ਮੈਦਾਨ ਵਿੱਚ।
ਸਮਰਥਨ ਜਿਹੜਾ ਸ਼ਹਿਰ।
ਅੱਜ ਜਿਹੜਾ ਫਿਰੋਜ਼ਪੁਰ ਬੰਦ ਦੀ ਕਾਲ ਜਿਹੜੀ ਕੀਤੀ ਹੈ,
ਬੇਨਤੀ ਕਰੂੰਗਾ ਮੈਂ ਸਾਡੇ ਮਾਨ
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅੰਮ੍ਰਿਤਸਰ ਦੀ ਉਸ ਪਾਵਨ ਪਵਿੱਤਰ ਧਰਤੀ ਤੇ ਛੱਬੀ ਜਨਵਰੀ ਗਣਤੰਤਰ ਦਿਵਸ ਤੇ ਪ੍ਰੀ ਪਲੈਨਿੰਗ ਨਾਲ ਉਹਨਾਂ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਉਹਨਾਂ ਨੂੰ ਤੋੜਿਆ ਗਿਆ। ਉਹ ਜਿਹੜਾ ਬੰਦਾ ਹੈ, ਉਹਨੂੰ ਪਲਾਨ ਕਰਕੇ ਹੋ ਸਕਦਾ ਸਰਕਾਰ ਨੇ ਕੀਤਾ ਹੋਵੇ ਜਾਂ ਗਰਮ ਗਰਮ ਧੜੇ ਦੇ ਲੋਕਾਂ ਨੇ ਕੀਤਾ ਹੋਵੇ। ਤਾਂ
ਮੈਂ ਸਾਈਕਲ ਰਵਿਦਾਸ
ਇਸ ਵਾਸਤੇ ਅਸੀਂ ਪੂਰੇ ਭਾਰਤ ਦੇ ਵਿੱਚ ਹੀ ਇਹ ਜਿਹੜੀ ਆਵਾਜ਼ ਬੁਲੰਦ ਕਰਾਂਗੇ, ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਸਰਕਾਰ ਜਲਦੀ ਤੋਂ ਜਲਦੀ ਉਹਨਾਂ ਲੋਕਾਂ ਦਾ ਪਰਦਾ ਫਾਸ਼ ਕਰੇ ਜਿਨ੍ਹਾਂ ਨੇ ਇਹਨੂੰ ਪਲਾਨ ਕਰਕੇ ਭੇਜਿਆ ਹੈ। ਤੇ ਇਹਦੇ ਤੇ ਜਿਹੜੀਆਂ ਧਾਰਾਂ ਨੇ, ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ ਕੀਤਾ, ਇਵੇਂ ਦੇ ਤੇ ਐਨਐਸਏ ਲਾਈ ਜਾਵੇ, ਇਹਦੀ ਉੱਚ ਪੱਧਰੀ ਜਿਹੜੀ ਜਾਂਚ ਹਾਈ ਸੁਪਰੀਮ ਕੋਰਟ ਲਈ, ਹਾਈ ਕੋਰਟ ਦੇ ਜੱਜਾਂ ਲਈ ਕੀਤੀ ਜਾਵੇ।
ਕਿਸੇ ਵੀ।